ਮੈਂ ਕਿਨਾਰਾ ਸਮੁੰਦਰ ਦਾ, ਉਹ ਲਹਿਰਾਂ ਵਰਗੀ ਏ। ਮੈਂ ਕਿਨਾਰਾ ਸਮੁੰਦਰ ਦਾ, ਉਹ ਲਹਿਰਾਂ ਵਰਗੀ ਏ। ਮੈਂ ਢਲਦੇ ਦਿਨ ਵਰਗਾ ਤੇ ਉਹ ਦੁਪਹਿਰਾਂ ਵਰਗੀ ਏ। ਪਤਾ ਨਹੀਂ ਉਹ ਕਿਹੜੀ ਗੱਲੋਂ ਹਵਾ ਵਿੱਚ ਰਹਿੰਦੀ ਏ, ਪਤਾ ਨਹੀਂ ਉਹ ਕਿਹੜੀ ਹਵਾ 'ਚ ਰਹਿੰਦੀ ਏ। ਹੱਸਦੀ ਏ ਕਿਸ ਗੱਲੋਂ, ਕਿਉਂ ਪਾਗਲ ਕਹਿੰਦੀ ਏ। ਪਤਾ ਨਹੀਂ ਉਹ ਕਿਹੜੀ ਹਵਾ 'ਚ ਰਹਿੰਦੀ ਏ, ਹੱਸਦੀ ਏ ਕਿਸ ਗੱਲੋਂ, ਕਿਉਂ ਪਾਗਲ ਕਹਿੰਦੀ ਏ। ਰਹਿੰਦਾ ਕਾਫੀਆ ਤੰਗ ਮੇਰਾ, ਰਹਿੰਦਾ ਕਾਫੀਆ ਤੰਗ ਮੇਰਾ, ਤੇ ਉਹ ਬਹਿਰਾਂ ਵਰਗੀ ਏ। ਮੈਂ ਕਿਨਾਰਾ ਸਮੁੰਦਰ ਦਾ ਤੇ ਉਹ ਲਹਿਰਾਂ ਵਰਗੀ ਏ। ਮੈਂ ਕਿਨਾਰਾ ਸਮੁੰਦਰ ਦਾ ਤੇ ਉਹ ਲਹਿਰਾਂ ਵਰਗੀ ਏ। ਮੈਂ ਜਾਵਾਂ ਸਾਈਕਲ 'ਤੇ, ਉਹ ਬਾਈਕ ਰੱਖਦੀ ਏ। ਮੈਂ ਜਾਵਾਂ ਸਾਈਕਲ 'ਤੇ, ਉਹ ਬਾਈਕ ਰੱਖਦੀ ਏ। ਮੈਂ ਲੰਚ ਕਰਾਂ ਟਿਫਨ ਖੋਲ੍ਹ ਕੇ ਤੇ ਉਹ ਫਾਸਟ ਫੂਡ ਚੱਖਦੀ ਏ। ਮੈਂ ਲੰਚ ਕਰਾਂ ਟਿਫਨ ਖੋਲ੍ਹ ਕੇ ਤੇ ਉਹ ਫਾਸਟ ਫੂਡ ਚੱਖਦੀ ਏ। ਮੈਂ ਪੇਂਡੂ ਜਿਹਾ ਲੱਗਦਾ ਤੇ ਉਹ ਸ਼ਹਿਰਾਂ ਵਰਗੀ ਏ। ਮੈਂ ਕਿਨਾਰਾ ਸਮੁੰਦਰ ਦਾ ਤੇ ਉਹ ਲਹਿਰਾਂ ਵਰਗੀ ਏ। ਮੈਂ ਕਿਨਾਰਾ ਸਮੁੰਦਰ ਦਾ ਤੇ ਉਹ ਲਹਿਰਾਂ ਵਰਗੀ ਏ। ਪਤਾ ਨਹੀਂ ਕਿਉਂ ਮੱਥੇ ਵੱਟ ਪਾਉਂਦੀ ਏ, ਦੇਖ ਕਈ ਵਾਰੀ ਫਿਰ ਨੈਣ ਜੋਤੀ ਮੁਸਕਾਉਂਦੀ ਏ। ਪਤਾ ਨਹੀਂ ਕਿਉਂ ਮੱਥੇ ਵੱਟ ਪਾਉਂਦੀ ਏ, ਦੇਖ ਕਈ ਵਾਰੀ ਫਿਰ ਨੈਣ ਜੋਤੀ ਮੁਸਕਾਉਂਦੀ ਏ। ਸਾਡੀ ਬਾਣੀ ਮਿਸ਼ਰੀ ਵਰਗੀ, ਸਾਡੀ ਬਾਣੀ ਮਿਸ਼ਰੀ ਵਰਗੀ ਤੇ ਉਹਦੀ ਜ਼ਹਿਰਾਂ ਵਰਗੀ ਏ। ਮੈਂ ਕਿਨਾਰਾ ਸਮੁੰਦਰ ਦਾ ਤੇ ਉਹ ਲਹਿਰਾਂ ਵਰਗੀ ਏ। ਮੈਂ ਕਿਨਾਰਾ ਸਮੁੰਦਰ ਦਾ ਤੇ ਉਹ ਲਹਿਰਾਂ ਵਰਗੀ ਏ। ਸਾਡੇ ਵੱਲ ਤੱਕਦੀ ਨਾ ਬਿੰਦਰ ਬਹੁਤ ਸਤਾਉਂਦੀ ਏ।
ਤੁਹਾਡੇ ਵੱਲ ਤੱਕਦੀ ਨਾ ਬਿੰਦਰ ਬਹੁਤ ਸਤਾਉਂਦੀ ਏ। ਉੱਪਲ ਮਰ ਜਾਣੇ ਨੂੰ ਉਹ ਬਹੁਤ ਸਤਾਉਂਦੀ ਏ। ਉੱਪਲ ਮਰ ਜਾਣੇ ਨੂੰ ਉਹ ਬਹੁਤ ਸਤਾਉਂਦੀ ਏ। ਸੰਗਰੂਰ ਵੀ ਪਰਖੂ ਨਾ ਉਹ ਕਹਿਰਾਂ ਵਰਗੀ ਏ। ਸੰਗਰੂਰ ਵੀ ਪਰਖੂ ਨਾ ਉਹ ਕਹਿਰਾਂ ਵਰਗੀ ਏ। ਮੈਂ ਕਿਨਾਰਾ ਸਮੁੰਦਰ ਦਾ ਤੇ ਉਹ ਲਹਿਰਾਂ ਵਰਗੀ ਏ। ਮੈਂ ਕਿਨਾਰਾ ਸਮੁੰਦਰ ਦਾ ਤੇ ਉਹ ਲਹਿਰਾਂ ਵਰਗੀ ਏ। ਮੈਂ ਕਿਨਾਰਾ ਸਮੁੰਦਰ ਦਾ ਤੇ ਉਹ ਲਹਿਰਾਂ ਵਰਗੀ ਏ।